ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ, ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਆਸੇ ਪਾਸੋਂ ਹੁੰਦੇ ਆ। ਅੱਜ ਤੋਕੜ ਗੱਬਣ ਇੱਕ ਝੋਟੀ ਤੁਹਾਨੂੰ ਦਿਖਾਊਂਗਾ ਦੋਸਤੋ। ਦੁੱਧ ਹੈ ਤੇ ਗੱਬਣ ਵੀ ਹੈ, ਚੈੱਕ ਪਾਸ ਹੋਈ ਵੀ ਹੈ। ਕਿੰਨੇ ਟਾਈਮ ਦੀ ਗੱਬਣ ਹੈ, ਕੀ ਹਿਸਾਬ ਕਿਤਾਬ ਆ, ਬਾਕੀ ਸਾਰੀ ਡਿਟੇਲ ਬਾਈ ਤੋਂ ਲਵਾਂਗੇ। ਤੇ ਮਗਰ ਦੋਸਤੋ ਬੱਚਾ ਕੱਟੀ ਹੈ। ਕਿੰਨੇ ਟਾਈਮ ਦੀ ਦੋਸਤੋ ਸੂਈ ਹੋਈ ਹੈ ਤੇ ਇਹ ਤਕਰੀਬਨ ਸਾਰੀ ਗੱਲਬਾਤ ਹੀ ਬਾਈ ਨਾਲ ਕਰਾਂਗੇ। ਵੈਸੇ ਝੋਟੀ ਦੋਸਤੋ ਬਹੁਤ ਸੋਹਣੀ ਹੋਊਗੀ, ਤੁਹਾਨੂੰ ਪਸੰਦ ਆਊਗੀ, ਠੀਕ ਹੈ ਜੀ। ਤੇ ਸਿੰਗਾਂ ਸੁੰਗਾਂ ਦੀ ਵੀ ਇਹ ਝੋਟੀ ਬਹੁਤ ਕਮਾਲ ਦੀ ਹੋਊਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ। ਝੋਟੀ ਇਹ ਤੋੜ ਕੇ ਦੇਖ ਲਾਂਗੇ, ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਬਾਕੀ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ?
ਪਸ਼ੂ ਵਿਕਰੀ ਵਾਸਤੇ ਹੁੰਦੇ ਹਨਾ?
ਹਾਂਜੀ ਹਾਂਜੀ, ਆਈ ਜਾਂਦੇ ਆ ਜੀ।
ਠੀਕ ਹੈ, ਨਾਂ ਦੱਸ ਦੇ ਆਪਣਾ ਕੀ ਹੈ ਜੀ?
ਹਾਂਜੀ, ਨਾਂ ਆਕਾਸ਼ ਸਿੰਘ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਹਾਂਜੀ, ਠੀਕ ਹੈ।
ਹਾਂਜੀ
ਅੱਛਾ, ਮੰਨ ਕੇ ਚੱਲ ਵੀ ਇੱਕ ਹੀ ਝੋਟੀ ਹੈ ਵਿਕਰੀ ਵਾਸਤੇ ਹਨਾ?
ਹਾਂਜੀ ਹਾਂਜੀ, ਇੱਕ ਹੀ ਲੈਂਦੀ ਹੈ ਜੀ ਆਪਾਂ ਕੱਢ ਕੇ।
ਠੀਕ ਹੈ, ਤੋਕੜ ਗੱਬਣ ਹੈ।
ਹਾਂਜੀ, ਤੋਕੜ ਗੱਬਣ ਹੈ ਜੀ।
ਕਿੰਨਾ ਮੰਨ ਕੇ ਚੱਲ ਕਿੰਨੇ ਟਾਈਮ ਦੀ ਗੱਬਣ ਹੈ ਤੇ ਕਿੰਨਾ ਦੁੱਧ ਹੋਊਗਾ ਇਸ?
ਇਹ ਤਿੰਨਾਂ ਮਹੀਨੇ ਦੀ ਗੱਬਣ ਹੈ ਜੀ, ਚੈੱਕ ਪਾਸ, ਛੇ ਲੀਟਰ ਦੁੱਧ ਹੈ ਜੀ।
ਚੈੱਕ ਪਾਸ ਆ। ਹਾਂਜੀ, ਤੇ ਕੋਈ
ਦੋਨੇ ਡੰਗ ਕੱਟੀ ਤੇ ਮਿਲਦੀ ਹੈ ਖੁਸ਼ ਹੋ ਕੇ।
ਅੱਛਾ ਠੀਕ ਹੈ।
ਹਾਂਜੀ,
ਤੇ ਮੰਨ ਕੇ ਚ ਮੰਨ ਕੇ ਚੱਲੋ ਵੀ ਜਿਹੜਾ ਵੀ ਵੀਰ ਭਰਾ ਇੱਥੇ ਆਊਗਾ ਤਸੱਲੀ ਕਰਨ ਤੇ ਪ੍ਰੋਪਰ ਕਰਾ ਦੋਗੇ ਇੱਥੇ ਤਸੱਲੀ ਚੈੱਕ ਪਾਸ ਦੀ।
ਕਰਾ ਦਾਂਗੇ ਜੀ, ਕਰਾ ਦਾਂਗੇ, ਕਰਾ ਦਾਂਗੇ।
ਤੇ ਦੁੱਧ ਕਿੰਨਾ?
ਦੁੱਧ ਛੇ ਲੀਟਰ ਹੈ ਜੀ ਦੋਨੇ ਡੰਗਾਂ।
ਛੇ ਲੀਟਰ ਦੁੱਧ ਚਵਾ ਦੋਗੇ।
ਹਾਂਜੀ ਹਾਂਜੀ, ਚਵਾ ਦਿਆਂਗੇ ਜੀ।
ਠੀਕ ਹੈ ਦੋਸਤੋ, ਝੋਟੀ ਬੜੀ ਸੋਹਣੀ ਹੋਊਗੀ, ਛੇ ਲੀਟਰ ਦੁੱਧ ਹੈ ਜੀ, ਜਿਹੜਾ ਮਰਜ਼ੀ ਵੀਰ ਆ ਕੇ ਇੱਥੇ ਤਸੱਲੀ ਕਰ ਸਕਦਾ।
ਹਾਂ, ਕੱਦ ਕਾਠ ਵੀ ਬਹੁਤ ਹੈ ਜੀ। ਆਹ ਵੇਖੋ,
ਹਾਂ, ਬਾਕੀ ਝੋਟੀ ਸੁਨੱਖੀ ਹੈ ਪੂਰੀ। ਕਿੰਨੇ ਟਾਈਮ ਦੀ ਬਾਈ ਸੂਈ ਹੈ ਇਹ?
ਇਹ ਸੂਈ ਹੈ ਜੀ ਪੰਜਾਂ ਕੁ ਮਹੀਨਿਆਂ ਦੀ।
ਅੱਛਾ, ਪੰਜਾਂ ਮਹੀਨਿਆਂ ਦੀ ਸੂਈ ਹੈ ਤੇ ਮਗਰ ਬੱਚਾ ਦੋਸਤੋ ਕੱਟੀ ਹੈ।
ਹਾਂਜੀ ਹਾਂਜੀ, ਬੱਚਾ ਵੀ ਬਹੁਤ ਵਧੀਆ ਮੋਟਾ ਹੈਗਾ ਜੀ। ਆ ਵੇਖੋ ਤੁਹਾਡੇ ਸਾਹਮਣੇ, ਕੱਟੀ ਬਹੁਤ ਸੋਹਣੀ ਹੈ।
ਹਾਂ, ਬਾਕੀ ਕੱਟੀ ਵੀ ਦੋਸਤੋ ਸੋਹਣੀ ਹੈ, ਮਗਰੋਂ ਪੁੜੇ ਪਾੜੇ ਸੋਹਣੇ ਆ ਕੱਟੀ ਦੇ, ਤੇ ਇਹ ਵੀ ਦੋਸਤੋ ਤਕਰੀਬਨ ਤਿਆਰ ਹੋ ਹੀ ਜਾਣੀ ਹੈ।
ਹਾਂ
ਜਦੋਂ ਉਹਨੂੰ ਮੱਝ ਟਾਈਮ ਤੇ ਆ ਜਾਣੀ ਤੇ ਉਦੋਂ ਉਹਨੂੰ ਇਹ ਵੀ ਕੱਟੀ ਵੀ ਸੋਹਣੀ ਤਿਆਰ ਹੋ ਜਾਣੀ ਹੈ।
ਹਾਂਜੀ,
ਤੇ ਦੋਸਤੋ ਤਿੰਨਾਂ ਕੁ ਮਹੀਨਿਆਂ ਦੀ ਚੈੱਕ ਪਾਸ ਹੋਈ ਵੀ ਹੈ, ਛੇ ਲੀਟਰ ਦੁੱਧ ਹੈ। ਤੇ ਰੇਟ ਰੂਟ ਬਾਈ ਕੀ ਸੋਚਿਆ ਇਹਦਾ?
ਰੇਟ ਆਪਾਂ ਬਾਈ ਜੀ ਫੋਨ ਤੇ ਕਰ ਲਾਂਗੇ ਜੀ, ਕੋਈ ਨੀ।
ਫੋਨ ਤੇ ਕਰਨਾ ਜਾਇਜ਼ ਹੀ ਹੋਊਗਾ?
ਹਾਂਜੀ, ਕਰ ਲਾਂਗੇ ਜੀ ਫੋਨ ਤੇ। ਜੈ ਜੀ, ਜੈ ਜੀ ਜੀ, ਬਿਲਕੁਲ ਜਾਇਜ਼, ਬਸ ਜਿਹੜਾ ਰੇਟ ਚੱਲਦਾ ਉਹੀ ਕਰਾਂਗੇ ਜੀ।
ਠੀਕ ਹੈ, ਠੀਕ ਹੈ, ਖੋਲੀ ਇਹਨੂੰ।
ਹਾਂਜੀ
ਦੋਸਤੋ ਇਹ ਝੋਟੀ ਤੁਹਾਨੂੰ ਦਿਖਾ ਰਿਹਾ ਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਹੈ। ਜਿਹੜਾ ਵੀਰ ਖਰੀਦਦਾਰੀ ਕਰੂਗਾ ਉਹ ਇੱਥੇ ਆ ਕੇ ਚੈੱਕ ਪਾਸ ਦੀ ਤਸੱਲੀ ਕਰ ਸਕਦਾ। ਤੇ ਧਾਰਾਂ ਧੂਰਾਂ ਬਿਲਕੁਲ ਸਹੀ ਹੋਣਗੀਆਂ ਬਾਈ?
ਹਾਂਜੀ, ਬਿਲਕੁਲ ਓਕੇ ਜੀ, ਭੂਰ ਛਿੱਟੇ ਤੱਕ ਗਾਰੰਟੀ ਹੈ ਆਪਣੀ।
ਠੀਕ ਹੈ। ਸਿੰਗ ਸੁੰਗ ਦੋਸਤੋ ਬਿਲਕੁਲ ਕੁੰਡਿਆਂ ਦੀ ਹੋਊਗੀ ਝੋਟੀ, ਚੰਗਾ ਕੱਦ ਕਾਠ ਹੈ, ਠੀਕ ਹੈ।
ਹਾਂ
ਤੇ ਵੈਸੇ ਥਣ ਹਵਾਨਾ ਵੀ ਸੋਹਣਾ, ਜਿਹਨੂੰ ਆਪਾਂ ਕਹਿੰਦੇ ਵੀ ਬੰਦ ਲੇਵੇ ਵਾਲੀ ਝੋਟੀ ਹੈ ਇਹ, ਠੀਕ ਹੈ।
ਹਾਂਜੀ, ਸਿੰਘ ਵੀ ਬਿਲਕੁਲ ਖੜ ਜਾ ਪੁੱਤ।
ਸਿੰਗਾਂ ਸੁੰਗਾਂ ਦੀ ਬਿਲਕੁਲ ਹਾਂ ਕੁੰਡੀ ਹੋਊਗੀ, ਰੰਗ ਬਿਲਕੁਲ ਬਲੈਕ ਆ ਦੋਸਤੋ, ਠੀਕ ਹੈ। ਇਹ ਆ ਲਓ ਜੀ, ਥਣ ਥੁਣ ਵੀ ਸੋਹਣਾ, ਹੱਥ ਚਵਾਈ ਵਾਲਾ ਮੁੱਠੀ ਵਾਲਾ ਦੋਸਤੋ ਥਣ। ਰੇਟ ਦੋਸਤੋ ਇਸ ਝੋਟੀ ਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਵੇ, ਪ੍ਰੋਪਰ ਤਸੱਲੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਮਗਰ ਦੋਸਤੋ ਬੱਚਾ ਕੱਟੀ ਆ, ਛੇ ਲੀਟਰ ਦੁੱਧ ਹੈ ਤੇ ਤਿੰਨਾਂ ਮਹੀਨਿਆਂ ਦੀ ਦੋਸਤੋ ਗੱਬਣ ਹੈ, ਚੈੱਕ ਪਾਸ। ਕਿੰਨਵੇਂ ਸੂਏ ਲਈ ਹੈ ਬਾਈ ਇਹ ਗੱਬਣ?
ਇਹ ਬਈ ਪਹਿਲਾ ਸੂਆ ਹੀ ਸੂਈ ਹੈ, ਦੂਜੇ ਲਈ ਗੱਭਣ ਹੈ।
ਦੂਜੇ ਸੂਏ ਲਈ ਗੱਭਣ ਹੈ ਨਾ? ਠੀਕ ਹੈ।
ਹਾਂਜੀ, ਤੇ ਲਿਆਂਦੀ ਵੀ ਆਪਾਂ ਹਰਿਆਣੇ ਤੋਂ ਇਹ ਝੋਟੀ ਇਹ ਸਪੈਸ਼ਲ।
ਠੀਕ ਹੈ।
ਹਾਂਜੀ।
ਤੇ ਸੱਜਰ ਦਾ ਕਿੰਨਾ ਕੁ ਦੁੱਧ ਹੈਗਾ?
ਸੱਜਰ ਦਾ ਦੁੱਧ ਰਿਹਾ ਜੀ, ਮਾਲਕਾਂ ਨੇ ਦੱਸਿਆ ਬਈ ਸਾਢੇ ਬਾਰਾਂ ਲੀਟਰ ਜਾਂ ਬਾਰਾਂ, ਬਸ ਇੱਥੇ ਕੀ ਦਿੱਤਾ ਉਹ ਕਹਿੰਦੇ ਸਾਨੂੰ।
ਅੱਛਾ, ਪਹਿਲੇ ਸੂਏ ਦਾ।
ਹਾਂ, ਪਹਿਲੇ ਸੂਏ।
ਠੀਕ ਹੈ ਦੋਸਤੋ, ਪਹਿਲੇ ਸੂਏ ਦਾ ਦੁੱਧ ਬਾਰਾਂ ਸਾਢੇ ਬਾਰਾਂ ਲੀਟਰ ਹੈ ਤੇ ਇਸ ਟਾਈਮ ਛੇ ਲੀਟਰ ਦੁੱਧ ਹੈ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਖਰੀਦ ਲਿਓ, ਨੰਬਰ ਬਾਈ ਦਾ ਸਕਰੀਨ ਤੇ ਹੈ ਤੇ ਰੇਟ ਬਿਲਕੁਲ ਜਾਇਜ਼ ਹੋਊਗਾ।
ਹਾਂਜੀ ਹਾਂਜੀ।
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਠੀਕ।